ਵੇ ਅੜਿਆ ਤੂੰ ਅੜੀਆਂ ਤੇ ਅੜਿਆ ਆ ਲੜਦੀ ਜਾਨ ਤੇ ਬਣੀ, ਵੇ ਅੜਿਆ ਤੂੰ।
ਗਾਣੇ ਨਾਲ ਗਾਇਕੀ ਦੀਆਂ ਬੁਲੰਦੀਆਂ ਤੇ ਪਹੁੰਚੇ ਇੰਟਰਨੈਸ਼ਨਲ ਗਾਇਕ ਬਲਰਾਜ ਬਿਲਗਾ ਖਿਲਾਫ ਇੱਕ ਸ਼ਿਕਾਇਤ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਗਈ ਹੈ, ਜਿਸ ਵਿੱਚ ਇਹ ਦੋਸ਼ ਲਗਾਏ ਗਏ ਹਨ ਕਿ ਬਲਰਾਜ ਬਿਲਗਾ ਆਪਣੇ ਸਾਥੀਆਂ ਸਮੇਤ ਨਗਰ ਕੌਂਸਲ ਬਿਲਗਾ ਦੇ ਜਿੱਤੇ ਹੋਏ ਇੱਕ ਕੌਂਸਲਰ ਨੂੰ ਖਰੀਦਣ ਅਤੇ ਧਮਕਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਸ਼ਿਕਾਇਤਕਰਤਾ ਸਰਦਾਰ ਗੁਰਨਾਮ ਸਿੰਘ ਜਖੂ, ਮੌਜੂਦਾ ਕੌਂਸਲਰ ਬਿਲਗਾ ਨੇ ਦੱਸਿਆ ਹੈ ਕਿ ਬਲਰਾਜ ਬਿਲਗਾ ਅਤੇ ਇਸ ਦੇ ਦੋ ਹੋਰ ਸਾਥੀਆਂ ਵੱਲੋਂ ਜਿੱਤੇ ਹੋਏ ਸੱਤਾਧਾਰੀ ਕੌਂਸਲਰਾਂ ਨੂੰ ਧਮਕਾਇਆ ਜਾ ਰਿਹਾ ਹੈ ਅਤੇ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਦਿੱਤੀ ਗਈ ਸ਼ਿਕਾਇਤ ਵਿੱਚ ਕਿਹਾ ਗਿਆ ਕਿ ਉਹਨਾਂ ਕੋਲ ਇਸ ਸਬੰਧੀ ਸਾਰੇ ਸਬੂਤ ਮੌਜੂਦ ਹਨ, ਜੋ ਕਿ ਐਸਐਚਓ ਬਿਲਗਾ ਦੇ ਸਪੁਰਦ ਕਰ ਦਿੱਤੇ ਗਏ ਹਨ। ਜਦੋਂ ਇਸ ਸਬੰਧੀ ਡੀਐਸਪੀ ਫਿਲੌਰ ਸਰਬਣ ਸਿੰਘ ਬੱਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਹੁਤ ਹੀ ਬਰੀਕੀ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਾਂਚ ਪੜਤਾਲ ਕਰਨ ਤੋਂ ਬਾਅਦ ਅਗਰ ਕੋਈ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿੱਥੇ ਕੱਲ ਜਾਣੀ ਕਿ ਤੇਰਾਂ ਤਰੀਕ ਨੂੰ ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ ਹੋਣੀ ਹੈ, ਉੱਥੇ ਹੀ ਚੋਣ ਤੋਂ ਚੌਵੀ ਘੰਟੇ ਪਹਿਲਾਂ ਇਹ ਸੰਗੀਨ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਇਆ ਹੈ ਅਤੇ ਪੁਲਿਸ ਵੱਲੋਂ ਬਹੁਤ ਹੀ ਡੂੰਘਾਈ ਨਾਲ, ਬਹੁਤ ਹੀ ਤੇਜ਼ੀ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਡੀਐਸਪੀ ਫਿਲੌਰ ਨੇ ਦੱਸਿਆ ਕਿ ਦੋਸ਼ੀ ਕੋਈ ਵੀ ਹੋਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਐਸਐਚਓ ਰਕੇਸ਼ ਕੁਮਾਰ ਬਿਲਗਾ ਜੀ, ਸਾਡੇ ਕੋਲ ਮਾਮਲਾ ਆਇਆ ਕਿ ਜਿਹੜੇ ਨਗਰ ਪੰਚਾਇਤ ਬਿਲਗਾ ਦੇ ਨਵੇਂ ਚੁਣੇ ਐਮਸੀ ਆ, ਉਹਨਾਂ ਨੂੰ ਧਮਕਾਉਣ ਅਤੇ ਖਰੀਦੋ ਫਰੋਖਤ ਕਰਨ ਦੀ ਗੱਲ ਸਾਹਮਣੇ ਆਈ ਆ। ਤੁਹਾਡੇ ਕੋਲ ਲਿਖਤੀ ਦਰਖਾਸਤ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਨੂੰ ਇੱਕ ਪੁਲਿਸ ਸਟੇਸ਼ਨ 'ਚ ਅੱਜ ਗੁਰਨਾਮ ਸਿੰਘ ਜੱਖੂ ਜਿਹੜੇ ਹੈਗੇ ਨੇ, ਨਿਊ ਨਿਯੁਕਤ ਹੋਏ ਨੇ ਐਮਸੀ, ਉਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਇੱਥੇ ਕਸਬੇ ਦੇ ਹੀ ਤਿੰਨ ਵਿਅਕਤੀਆਂ ਤੇ ਕਿ ਜਿਹੜੇ ਉਹਨਾਂ ਦੀ ਪਾਰਟੀ ਦੇ ਜਿਹੜੇ ਐਮਸੀ ਜਿੱਤੇ ਨੇ, ਉਹਨਾਂ ਨੂੰ ਕੁਝ ਧਮਕਾ ਕੇ ਜਾਂ ਉਹਨਾਂ ਨੂੰ ਕੁਝ ਪੈਸਿਆਂ ਦੀ ਅਹ, ਮ, ਪੇਸ਼ਕਸ਼ ਕਰਕੇ ਜਿਹੜੀ ਉਹਨਾਂ ਨੂੰ ਅਮ, ਤੋੜ ਭੰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਜੀ ਜੀ।
ਇਹਦੇ ਸੰਬੰਧੀ ਅਸੀਂ ਜਿਹੜੀ ਹੈ ਬੜੀ ਇਹਦੀ ਡੂੰਘਾਈ ਨਾਲ ਪੜਤਾਲ ਲਗਾਈ ਕਰ ਰਹੇ ਹਾਂ, ਕਿਉਂਕਿ ਜੋ ਇਹਨਾਂ ਵੱਲੋਂ ਆਰੋਪ ਲਗਾਏ ਗਏ ਹੈ, ਉਹਨਾਂ ਨੂੰ ਅਸੀਂ ਅਹ, ਆਪਣੀ ਮੈਰਿਟ ਦੇ ਤਫਤੀਸ਼ ਤੋਂ ਲਿਆ ਰਹੇ ਸਭਾ ਮਿਸਲ ਤੇ।
ਜੀ। ਹਾਂਜੀ। ਜੀ।
ਅਗਰ ਕੋਈ ਮਤਲਬ ਸਾਨੂੰ ਇਦਾਂ ਦਾ ਉਹਨਾਂ ਦੇ ਖਿਲਾਫ ਕੋਈ ਐਲੀਗੇਸ਼ਨ ਸਬੂਤ ਸਾਬਤ ਹੋ ਜਾਂਦਾ, ਤਾਂ ਅਸੀਂ ਜੋ ਵੀ ਬਣਦੀ ਲੀਗਲ ਐਕਸ਼ਨ ਕਾਰਵਾਈ, ਇਹ ਸੀਨੀਅਰ ਅਫਸਰਾਂ ਦੀ ਨੌਲੇਜ ਲਿਆਂਦਾ ਗਿਆ ਤੇ ਉਹਨਾਂ ਦੀ ਨੌਲੇਜ ਲਿਆ ਕੇ ਬਣਦੀ ਕਾਰਵਾਈ ਢੁਕਵੀਂ ਕੀਤੀ ਜਾਏਗੀ।
ਹਾਂਜੀ, ਅਹ ਰਕੇਸ਼ ਕੁਮਾਰ ਜੀ, ਅਹ ਸਾਡੇ ਸਰੋਤਿਆਂ ਨੂੰ ਦੱਸੋਗੇ ਕਿ ਇਹ ਜਿਹੜੇ ਵਿਅਕਤੀਆਂ ਤੇ ਇਹ ਦੋਸ਼ ਹੈ, ਇਹ ਇਹਨਾਂ ਦਾ ਨਾਮ ਦੱਸਣਾ ਚਾਹੋਗੇ?
ਹਾਂਜੀ, ਬਿਲਕੁਲ। ਇਹ ਇੱਕ ਗਾਇਕ ਨੇ, ਬਲਰਾਜ ਸਿੰਘ ਨੇ, ਉਹ ਬਿਲਗੇ ਦਾ ਹੈਗਾ ਹੈ।
ਅੱਛਾ ਜੀ।
ਤੇ ਕੋਈ ਤੀਰਥ ਸਿੰਘ ਹੈਗੇ ਨੇ।
ਜੀ।
ਤੇ ਤੀਜੇ ਕੋ ਪ੍ਰਵੀਨ ਭੰਡਾਰੀ ਹੈ।
ਠੀਕ ਹੈ।
ਇਹਨਾਂ
ਤੇ ਹੁਣ ਤੱਕ ਤੁਸੀਂ ਇਹਨਾਂ ਅਹ, ਵਿਅਕਤੀਆਂ ਤੱਕ ਪਹੁੰਚ ਕੀਤੀ ਹੈ?
ਬਿਲਕੁਲ, ਇਹਨਾਂ ਨਾਲ ਕਰ ਰਹੇ ਸੀ ਪਹੁੰਚ, ਇਹਨਾਂ ਨਾਲ ਟੱਚ ਹੋਏ ਹਾਂ ਅਸੀਂ।
ਜੀ।
ਇਹਨਾਂ ਦਾ ਵੀ ਪੱਖ ਸੁਣਾਂਗੇ ਕਿ ਆਪਣੇ ਪੱਖ 'ਚ ਕੀ ਕਹਿੰਦੇ ਨੇ।
ਠੀਕ ਹੈ।
ਬਾਕੀ ਜੋ ਵੀ ਸਾਨੂੰ ਅਹ, ਦਰਿਆਫਤ ਦੌਰਾਨ ਸਹੀ ਪਾਇਆ ਗਿਆ, ਜੋ ਜੋ ਹ- ਤੱਥ ਪਾਏਗਾ, ਉਹ ਬਣਦੀ ਢੁਕਵੀਂ ਕਾਰਵਾਈ ਕੀਤੀ ਜਾਏਗੀ।
ਇਹ ਤੁਹਾਡੇ ਕੋਲ ਦਰਖਾਸਤ ਕਦੋਂ ਪਹੁੰਚੀ ਹੈ ਜੀ?
ਅੱਜ ਹੀ ਮੈਨੂੰ ਮੌਸੂਲ ਹੋਈ ਸੀ।
ਅੱਜ ਅਹ, ਕਿੰਨੇ ਕੁ ਵਜੇ ਮਿਲੀ ਤੁਹਾਨੂੰ?
ਪੁਲਿਸ ਕੋਈ ਦੁਪਹਿਰ ਦਾ ਟਾਈਮ ਸੀ। ਉਹਦੇ ਬਾਅਦ ਨਾਲ ਹੀ ਅਸੀਂ ਤੁਰੰਤ ਇਹਦੀ ਜਿਹੜੀ ਹੈ ਸੀਨੀਅਰ ਅਫਸਰ ਦੇ ਧਿਆਨ 'ਚ ਲਿਆ ਕੇ ਇਹਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਅਹ, ਤੁਹਾਡੇ ਦੇਖਣ 'ਚ ਮਾਮਲਾ ਜਿਹੜਾ ਆ, ਇਹ ਕਦੋਂ ਤੱਕ ਸੋਲਵ ਕਰ ਲਓਗੇ ਤੁਸੀਂ?
ਬਿਲਕੁਲ, ਇਹ ਸੋਲਵ ਜੀ ਅੱਜ ਰਾਤ ਤੱਕ, ਕੱਲ ਇਲੈਕਸ਼ਨ ਹੋ ਰਿਹਾ।
ਹਾਂਜੀ।
ਬਿਲਕੁਲ, ਅਸੀਂ ਇਹਦੇ ਦੁਆਲੇ ਹੋਏ ਹਾਂ ਜੀ, ਬਾਕੀ ਸਾਰੇ ਕੰਮ ਅਸੀਂ।
ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹਦੀ ਤਫਤੀਸ਼ ਜਾਂ ਕੋਈ ਗੱਲ ਸਾਹਮਣੇ ਆ ਜਾਊ ਜਾਂ ਇਹਨੂੰ ਸਮਾਂ ਲੱਗੂ?
ਦੇਖੋ ਜੀ, ਇਹ ਸਾਰੇ ਟੈਕਨੀਕਲ ਤੇ ਮਤਲਬ ਉਹਨਾਂ ਨੂੰ ਗੁਰਨਾਮ ਸਿੰਘ ਨੂੰ ਕਿਹਾ ਸੀ, ਸਬੂਤ ਕੁਛ ਉਹ ਪੇਸ਼ ਕਰ ਰਹੇ ਨੇ, ਜਿੱਦਾਂ ਹੀ ਪੇਸ਼ ਕਰਦੇ ਨੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ ਸੱਚੇ ਕਿ ਝੂਠੇ ਨੇ, ਤੇ ਜਿੱਦਾਂ ਹੀ ਪਾਇਆ ਜਾਂਦਾ ਤੁਰੰਤ ਸੀਨੀਅਰ ਅਫਸਰ ਧਿਆਨ ਚ ਲਿਆ ਕੇ ਜਿਹੜਾ ਲੀਗਲ ਐਕਸ਼ਨ ਲਿਆ ਜਾਊਗਾ ਇਹਨਾਂ ਦੇ ਖਿਲਾਫ।
ਠੀਕ ਹੈ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਜਾਣਕਾਰੀ ਦਿੱਤੀ।
Thank you. Thank you ਜੀ, thank you.